ਇਹ ਬੜੇ ਕ੍ਰਾਂਤੀਕਾਰੀ ਬਚਨ ਨੇ। ਮੈਂ ਫੇਰ ਬੇਨਤੀ ਕਰਾਂ, ਕਈ ਵਾਰੀ ਕੁਝ ਬਚਨ, ਕੁਝ ਸ਼ਬਦ ਇਸ ਤਰ੍ਹਾਂ ਦੇ ਹੁੰਦੇ ਨੇ, ਸੁਣਨੇ ਔਖੇ ਨੇ ਤੇ ਮਨ ਨੂੰ ਐਡਜਸਟ ਕਰਨੇ ਵੀ ਔਖੇ ਆ, ਡਾਈਜੈਸਟ ਕਰਨੇ ਤੇ ਬਹੁਤ ਹੀ ਔਖੇ ਹੁੰਦੇ ਆ, ਪਚਦੇ ਨਹੀਂ। ਗੁਰੂ ਦੀ ਗੱਲ ਸੌਖਿਆਂ ਪਚਦੀ ਨਹੀਂ ਹੈ। ਕਈ ਵਾਰੀ ਕੁਝ ਲੋਕ ਐਸੇ ਸ਼ਬਦ ਸੁਣ ਕੇ ਬਾਣੀ ਸੁਣਨੀ ਬੰਦ ਕਰ ਦਿੰਦੇ ਨੇ, ਗੁਰਦੁਆਰੇ ਆਉਣਾ ਹੀ ਛੱਡ ਕੇ, ਕਹਿੰਦੇ ਛੱਡੋ ਜੀ, ਗੁਰੂ ਸਾਹਿਬ ਤੇ ਹੋਰ ਹੀ ਗੱਲਾਂ ਕਰੀ ਜਾਂਦੇ, ਸਾਡੇ ਪਚਦੀਆਂ ਨਹੀਂ ਕਿਉਂਕਿ ਸਾਡੀ ਸੋਚ ਛੋਟੀ ਹੈ। ਪਰ ਸੱਚ ਸੱਚ ਰਹੇਗਾ, ਸੱਚ ਸਾਰਿਆਂ ਤੇ ਇੱਕੋ ਜਿਹਾ ਲਾਗੂ ਹੋਏਗਾ। ਇੱਥੇ ਮਹਾਰਾਜ ਨੇ ਕਿਸੇ ਨਾਲ ਵਿਤਕਰਾ ਨਹੀਂ ਜੀ ਕੀਤਾ। ਆਪਣੇ ਸਕੇ ਪੁੱਤਰ ਨੇ ਵੀ ਗਲਤੀ ਕੀਤੀ, ਮਹਾਰਾਜ ਕਹਿੰਦੇ ਜਿੱਧਰ ਮੂੰਹ ਹੈ ਉੱਧਰ ਚਲਾ ਜਾ, ਸਾਡੇ ਮੱਥੇ ਨਾ ਲੱਗੀਂ। ਇੱਕ ਪੰਕਤੀ ਬਦਲੀ ਸੀ ਬਾਬਾ ਰਾਮ ਰਾਏ ਜੀ ਨੇ, ਕੋਈ ਵੱਡੀ ਗੱਲ ਨਹੀਂ ਸੀ ਆਪਣੇ ਮੁਤਾਬਿਕ। ਪਰ ਮਹਾਰਾਜ ਕਹਿੰਦੇ ਨਾ, ਸਿਧਾਂਤ ਨਾਲ ਸਮਝੌਤਾ ਨਹੀਂ। ਜੇ ਅੱਜ ਤੂੰ ਇੱਕ ਬਾਦਸ਼ਾਹ ਨੂੰ ਖੁਸ਼ ਕਰਨ ਲਈ ਗੁਰੂ ਨਾਨਕ ਦੇ ਸ਼ਬਦ ਨਾਲ ਛੇੜਛਾੜ ਕਰ ਸਕਦਾ ਹੈ, ਸਿਧਾਂਤ ਬਦਲ ਸਕਦਾ ਹੈ, ਕੱਲ੍ਹ ਤੂੰ ਸਿੱਖੀ ਦੇ ਵਿੱਚ ਹੋਰ ਵੱਡਾ ਨੁਕਸਾਨ ਕਰ ਸਕਦਾ ਹੈ। ਕਹਿੰਦੇ ਜਿੱਧਰ ਮੂੰਹ ਉੱਧਰ ਚਲਾ ਜਾ, ਸਾਡਾ ਅੱਜ ਤੋਂ ਬਾਅਦ ਕੁਝ ਨਹੀਂ ਲੱਗਦਾ। ਇਤਿਹਾਸ ਦੀ ਇੱਕੋ ਇੱਕ ਘਟਨਾ, ਪਰਤ ਕੇ ਐਸਾ ਸਜ਼ਾ ਦੁਬਾਰਾ ਕਿਸੇ ਪਿਓ ਨੇ ਆਪਣੇ ਪੁੱਤ ਨੂੰ ਨਹੀਂ ਦਿੱਤੀ ਹੋਏਗੀ। ਇਸ ਦਾ ਅਰਥ ਸੀ ਵੀ ਸਿੱਖ ਲਈ ਗੁਰਬਾਣੀ ਦਾ ਸਤਿਕਾਰ, ਗੁਰਬਾਣੀ ਦਾ ਗਿਆਨ, ਰੱਬੀ ਸ਼ਬਦ ਸਭ ਤੋਂ ਉੱਪਰ ਹੈ, ਬਾਕੀ ਸਭ ਕੁਝ ਇਹ ਤੋਂ ਬਾਅਦ ਚ ਹੈ। ਅਸੀਂ ਕਦੇ ਵੀ ਸਿਧਾਂਤ ਨਾਲ ਸਮਝੌਤਾ ਨਹੀਂ ਕਰਾਂਗੇ। ਹੁਣ ਨਾਮਦੇਵ ਜੀ ਕੋਲ ਕਿੰਨਾ ਈਸ਼ਵਰੀ ਗਿਆਨ ਹੋਏਗਾ, ਕਹਿੰਦੇ ਸੱਚੇ ਪਾਤਸ਼ਾਹ ਹੁਣ ਮੈਂ ਤੈਨੂੰ ਛੱਡ ਕੇ ਕਿਵੇਂ ਦੂਜੇ ਨੂੰ ਮੰਨ ਲਾਂ, ਕਿਵੇਂ ਦੂਜੇ ਪਾਸੇ ਤੁਰ ਪਾਂ। ਕਤ ਜਾਈਐ ਰੇ ਘਰ ਲਾਗੋ ਰੰਗ, ਮੈਂ ਦੂਜੇ ਪਾਸੇ ਕਿਉਂ ਜਾਵਾਂ, ਮੇਰੇ ਤੇ ਅੰਦਰ ਰੰਗ ਲੱਗ ਗਿਆ ਹੈ। ਮੇਰਾ ਚਿੱਤ ਨਾ ਚੱਲੈ ਮਨ ਪਇਓ ਪੰਗ। ਪੰਗ ਦਾ ਅਰਥ ਹੁੰਦਾ ਪਿੰਗਲਾ। ਕਹਿੰਦੇ ਹੁਣ ਮੇਰਾ ਮਨ ਪਿੰਗਲਾ ਹੋ ਗਿਆ, ਤੇਰਾ ਦਰ ਛੱਡ ਕੇ ਦੂਜੇ ਪਾਸੇ ਜਾਂਦਾ ਹੀ ਕੋਈ ਨਹੀਂ। ਆਖੋ ਸਤਨਾਮ ਸ਼੍ਰੀ। ਪਿੰਗਲਾ ਹੀ ਹੋ ਗਿਆ, ਕਹਿੰਦੇ ਮੈਂ ਤੇਰੇ ਦਰ ਤੇ ਆ ਗਿਆ ਤੇ ਮੈਂ ਪਿੰਗਲਾ ਹੋ ਗਿਆ, ਮੇਰਾ ਪੈਰ ਹੀ ਟੁੱਟ ਗਿਆ, ਹੁਣ ਮੈਂ ਕਿਤੇ ਜਾਣਾ ਹੀ ਨਹੀਂ। ਗਾਲਿਬ ਦਾ ਇੱਕ ਸ਼ੇਰ ਮੇਰੇ ਯਾਦ ਆ ਗਿਆ ਹੈ, ਬੜਾ ਪਿਆਰਾ, ਇੱਥੇ ਢੁਕਦਾ, ਮੈਂ ਤਾਂ ਬੇਨਤੀ ਕਰਨ ਲੱਗਾ, ਬਹੁਤ ਪਿਆਰਾ ਢੁਕਦਾ ਹੈ। ਗਾਲਿਬ ਕਹਿੰਦਾ ਮੈਂ ਖੁਦਾ ਦੀ ਮਸਜਿਦ ਤੇ ਜਾਨਾ, ਇੱਕ ਦਿਨ ਗਿਆ ਤੇ ਉੱਥੇ ਜਾ ਕੇ ਮੇਰਾ ਪੈਰ ਟੁੱਟ ਗਿਆ, ਮਸਜਿਦ ਤੇ ਤਿਲਕ ਗਿਆ, ਪੈਰ ਟੁੱਟ ਗਿਆ। ਪਹਿਲਾਂ ਮੈਂ ਬੈਠਾ ਰੋਇਆ, ਮਨ 'ਚ ਉਲਾਮਾ ਦਿੱਤਾ ਵੀ ਯਾ ਖੁਦਾ, ਮੈਂ ਤੇ ਤੇਰੀ ਇਬਾਦਤ ਕਰਨ ਆਇਆ ਸੀ, ਚੰਗਾ ਕੰਮ ਕਰਨ ਆਇਆ ਸੀ ਤੇ ਮੇਰਾ ਪੈਰ ਤੂੰ ਮਸਜਿਦ ਦੇ ਵਿੱਚ ਤੋੜ ਦਿੱਤਾ। ਹੁਣ ਦੁਨੀਆ ਕੀ ਕਹੇਗੀ ਵੀ ਜਿਹੜੇ ਬੰਦੇ ਰੱਬ ਦੀ ਪੂਜਾ ਕਰਦੇ ਆ, ਖੁਦਾ ਦੀ ਇਬਾਦਤ ਕਰਦੇ, ਉਹਨਾਂ ਦੇ ਪੈਰ ਵੀ ਖੁਦਾ ਦੇ ਘਰ 'ਚ ਟੁੱਟਦੇ ਨੇ, ਵੀ ਫਿਰ ਜੁੜਨਗੇ ਕਿੱਥੇ? ਫਿਰ ਕਹਿੰਦੇ ਨਹੀਂ, ਫਿਰ ਅੰਦਰੋਂ ਖੁਦਾ ਨੇ ਮੇਰੇ ਆਵਾਜ਼ ਦਿੱਤੀ ਵੀ ਗਾਲਿਬ, ਇਹ ਪੈਰ ਤੇਰਾ ਤਾਂ ਤੋੜਿਆ ਵੀ ਹੁਣ ਤੂੰ ਮੇਰਾ ਹੀ ਹੋ ਜਾਏ, ਤੂੰ ਦੂਜੇ ਪਾਸੇ ਜਾਵੇਂ ਹੀ ਨਾ। ਆਖੋ ਸਤਨਾਮ ਸ਼੍ਰੀ। ਹੁਣ ਆ ਗਏ ਤੇ ਇੱਥੇ ਹੀ ਰਹਿ, ਹੁਣ ਦੂਜੇ ਪਾਸੇ ਦੀ ਝਾਕ ਹੀ ਛੱਡ ਦੇ। ਮੇਰੇ ਟੂਟੇ ਹੁਏ ਪਾਉਂ ਤਲਬ ਕਾ ਮੁਝ ਪੇ ਅਹਿਸਾਂ ਹੈ, ਤੇਰੇ ਦਰ ਸੇ ਉੱਠ ਕਰ ਅਬ ਕਹੀਂ ਜਾਇਆ ਨਹੀਂ ਜਾਤਾ। ਹੁਣ ਕਹਿੰਦੇ ਲੋੜ ਹੀ ਨਹੀਂ ਕਿਸੇ ਪਾਸੇ ਜਾਣ ਦੀ, ਇੱਥੇ ਦੇ ਹੀ ਹੋ ਗਏ ਆਪਾਂ।
ਉਹ ਗੱਲ ਭਗਤ ਜੀ ਕਹਿ ਰਹੇ ਨੇ, ਕਹਿੰਦੇ ਕਤ ਜਾਈਐ ਰੇ ਘਰ ਲਾਗੋ ਰੰਗ। ਮੈਂ ਕਿਉਂ ਦੂਜੇ ਪਾਸੇ ਜਾਵਾਂ ਬਈ, ਮੈਂ ਕਿਉਂ ਕਿਸੇ ਦੂਜੇ ਨੂੰ ਮੰਨਾਂ, ਮੇਰਾ ਤੇ ਮਨ ਹੀ ਪਿੰਗਲਾ ਹੋ ਗਿਆ ਤੇ ਮੇਰੇ ਘਰ 'ਚ ਹੀ ਰੰਗ ਲੱਗ ਗਿਆ। ਊਹਾਂ ਤਉ ਜਾਈਐ ਜੋ ਈਹਾਂ ਨਾ ਹੋਏ। ਤੂੰ ਦੂਜੇ ਪਾਸੇ ਤਾਂ ਭਟਕ, ਥਾਂ ਥਾਂ ਤੇ ਠੋਕਰਾਂ ਤਾਂ ਖਾਵੇਂ ਸਿੱਖਾ, ਜੇ ਤੇਰੇ ਆਪਣੇ ਘਰ ਵਿੱਚ ਕੁਝ ਨਹੀਂ ਹੈ। ਤੇਰਾ ਤੇ ਆਪਣਾ ਘਰ ਖਜ਼ਾਨੇ ਨਾਲ ਭਰਿਆ ਹੋਇਆ ਹੈ। ਇਸ ਘਰ ਦੇ ਵਿੱਚ ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ, ਸਭ ਕਿਛ ਹੈ ਜਿਸ ਦੇਹਿ ਸੋ ਪਾਵੇ। ਫੇਰ ਵੀ ਸਿੱਖ ਥਾਂ ਥਾਂ ਤੇ ਭਟਕੇ ਤੇ ਗੱਲ ਸਮਝ ਤੋਂ ਬਾਹਰ ਹੈ। ਗੁਰੂ ਕਿਰਪਾ ਕਰਨ, ਨਾਮਦੇਵ ਜੀ ਕਹਿੰਦੇ ਮੈਂ ਅੱਜ ਤੋਂ ਬਾਅਦ ਤੇਰੀ ਬਣਾਈ ਹੋਈ ਕਿਰਤ ਵਿੱਚੋਂ ਤੇਰੇ ਦਰਸ਼ਨ ਕਰਾਂਗਾ, ਤੇਰਾ ਧੰਨਵਾਦ ਕਰਾਂਗਾ, ਸ਼ੁਕਰ ਕਰਾਂਗਾ, ਪਰ ਪੂਜਾ ਅਰਚਨਾ ਆਰਾਧਨਾ ਤੇਰੀ ਹੀ ਕਰਾਂਗਾ। ਝੂਠੀ ਹੈ ਕਿਰਤ, ਫਿਰ ਸਮਝੋ, ਪਰ ਮਾੜੀ ਨਹੀਂ ਹੈ, ਇਹਨੂੰ ਮਾੜਾ ਨਹੀਂ ਕਿਹਾ। ਪਰ ਇਹ ਜ਼ਰੂਰ ਕਿਹਾ ਵੀ ਜੇ ਕਿਰਤ ਨਾਲ ਜੁੜੇਗਾ ਤੂੰ ਕਰਤੇ ਨੂੰ ਭੁੱਲ ਜਾਏਗਾ। ਹੁਣ ਇੱਕ ਪੰਕਤੀ ਹੋਰ ਰੱਖਾਂ ਬਾਣੀ ਦੀ, ਬਹੁਤ ਪਿਆਰੀ ਹੈ। ਬਾਣੀ ਦਾ ਇੱਕ ਸਿਧਾਂਤ, ਇੱਕ ਫਾਰਮੂਲਾ, ਉਹ ਐਜ਼ it ਚੱਲੇਗਾ, ਸੇਮ ਚੱਲੇਗਾ ਸਾਰੀ ਬਾਣੀ 'ਚ, ਉਹਨੂੰ ਅਸੀਂ ਨਾ ਬਦਲ ਸਕਦੇ ਹਾਂ, ਸਭ ਤੇ ਇੱਕੋ ਜਿਹਾ ਲਾਗੂ ਹੋਏਗਾ। ਉਹ ਕੀ ਹੈ? ਅਰੇ ਕੁੱਲ ਕਾਇਨਾਤ ਤੇ ਲਾਗੂ ਹੋ ਰਿਹਾ ਹੈ, ਸਿੱਖ ਤੇ ਵੀ ਉਨਾ ਹੀ ਹੈ, ਹਿੰਦੂ ਤੇ ਵੀ ਉਨਾ ਹੀ ਹੈ, ਮੁਸਲਿਮ ਤੇ ਵੀ ਉਨਾ ਹੀ ਹੈ, ਕ੍ਰਿਸਚਨ ਤੇ, ਪਾਦਰੀ ਤੇ, ਯਹੂਦੀਆਂ ਤੇ, ਕੋਈ ਜੈਨੀ ਹੈ, ਸੰਨਿਆਸੀ ਹੈ, ਸਾਧੂ ਹੈ, ਸੰਤ ਹੈ, ਕੋਈ ਵੀ ਹੈ, ਬਸ ਜੋ ਬੰਦਾ ਹੈ, ਇਨਸਾਨ ਹੈ, ਮਨੁੱਖ ਹੈ। ਉਹ ਕੀ ਹੈ? ਬਾਣੀ ਦੀ ਇੱਕੋ ਲਾਈਨ ਹੈ, ਜੈਸਾ ਸੇਵੈ ਤੈਸੋ ਹੋਵੈ। ਬਾਣੀ ਦੀ ਥੋੜ੍ਹੀ ਜਿਹੀ ਖੋਜ ਕਰਨ ਵਾਲੇ ਜਾਂ ਖੋਜੀ ਬਿਰਤੀ ਨਾਲ ਪੜ੍ਹਨ ਵਾਲੇ ਦੇ ਅਰਥ ਸਮਝ ਗਏ ਨੇ, ਬਹੁਤ ਈਜ਼ੀ ਨੇ, ਸੌਖੇ ਨੇ। ਜੈਸਾ ਸੇਵੈ, ਮਾਤਾਵਾਂ ਭੈਣਾਂ ਤੁਹਾਨੂੰ ਬੇਨਤੀ ਹੈ ਤੁਸੀਂ ਸਪੈਸ਼ਲੀ ਧਿਆਨ ਦਿਆ ਕਰੋ, ਕਿਉਂਕਿ ਪਖੰਡਵਾਦ ਜ਼ਿਆਦਾਤਰ ਬੀਬੀਆਂ ਤੋਂ ਸ਼ੁਰੂ ਹੁੰਦਾ ਹੈ ਬਹੁਤੀਆਂ ਥਾਵਾਂ ਤੇ। ਮੈਂ ਸਾਰੀਆਂ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਮਾਤਾਵਾਂ ਭੈਣਾਂ ਬੀਬੀਆਂ ਸਾਡੀਆਂ ਭੋਲੀਆਂ ਹੁੰਦੀਆਂ ਨੇ। ਜਿੱਥੇ ਕੋਈ ਮਾੜਾ ਮੋਟਾ ਸਾਨੂੰ ਲੱਗਦਾ ਵੀ ਕੋਈ ਕਰਾਮਾਤ ਹੈ, ਕੋਈ ਸ਼ਕਤੀ ਵਾਪਰੀ, ਅਸੀਂ ਜਦੀ ਉੱਧਰ ਨੂੰ ਤੁਰ ਪੈਂਦੇ ਹਾਂ। ਇਹਨੂੰ ਬਹੁਤ ਧਿਆਨ ਦਿਓ, ਜੈਸਾ ਸੇਵੈ ਤੈਸੋ ਹੋਵੈ। ਹੁਣ ਅਰਥ ਕੀ ਨੇ? ਕਿ ਜਿਸ ਦੀ ਵੀ ਬੰਦਿਆ ਤੂੰ ਸੇਵਾ ਕਰੇਗਾ, ਜਿਹਨੂੰ ਮੰਨੇਗਾ, ਜਿਹਨੂੰ ਅਰਾਧੇਗਾ, ਤੂੰ ਉਹੀ ਹੋ ਜਾਏਗਾ, ਉਹਦਾ ਹੀ ਰੂਪ ਹੋ ਜਾਏਗਾ। ਹੁਣ ਅੱਗੇ ਹੁਣ ਸਾਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ, ਹੁਣ ਸਾਡੇ ਸਾਹਮਣੇ ਬਹੁਤ ਕੁਝ ਆ ਗਿਆ। ਹੁਣ ਮਹਾਰਾਜ ਕਹਿੰਦੇ ਤੂੰ ਦੇਖ ਤੂੰ ਸੇਵਣਾ ਕੀ ਹੈ। ਇੱਥੇ ਪੱਥਰ ਵੀ ਪਏ ਨੇ, ਪੱਥਰ ਪੂਜ ਕੇ ਪੱਥਰ ਬਣਨਾ ਤੇਰੀ ਮਰਜ਼ੀ ਹੈ। ਤੂੰ ਸੱਪ ਪੂਜਣੇ ਨੇ, ਸੱਪ ਬਣਨਾ ਤੇਰੀ ਮਰਜ਼ੀ ਹੈ। ਤੂੰ ਭੂਤ ਪ੍ਰੇਤ ਪੂਜਣੇ ਨੇ, ਉਹ ਬਣਨਾ ਤੇਰੀ ਮਰਜ਼ੀ ਹੈ। ਤੂੰ ਕਬਰਾਂ ਪੂਜ ਕੇ, ਮੜੀਆਂ ਪੂਜ ਕੇ ਉੱਥੇ ਭਟਕਣਾ ਤੇਰੀ ਮਰਜ਼ੀ ਹੈ। ਜੈਸਾ ਸੇਵੈ ਤੈਸਾ ਹੋਵੇ। ਸਿਧਾਂਤ ਲਾਗੂ ਕਰ ਲਿਓ ਆਪਣੀ ਜ਼ਿੰਦਗੀ। ਜਿਹਨੂੰ ਮੰਨੋਗੇ ਕਹਿੰਦੇ ਉਹਦੇ ਜੇ ਵਰਗੇ ਹੋ ਜਾਓਗੇ। ਸਾਨੂੰ ਤੇ ਕਿਹਾ ਸੀ ਮੁਕਤੋ ਸੇਵੈ ਮੁਕਤਾ ਹੋਵੈ, ਕਹਿੰਦੇ ਉਸ ਮੁਕਤ ਨੂੰ ਸੇਵ, ਤੂੰ ਵੀ ਮੁਕਤ ਹੋ ਜਾਏਗਾ। ਆਖੋ ਸਤਨਾਮ ਸ਼੍ਰੀ। ਨਿਰਮਲ ਸੇਵੇ ਸੋ ਨਿਰਮਲ ਹੋਵੈ, ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹਨਾਂ ਨੇ ਆਪਣੇ ਵੀ ਸਰੀਰ ਦੀ ਪਰਪਾਟੀ ਦਸਮ ਪਾਤਸ਼ਾਹ ਨੇ ਖਤਮ ਕਰਕੇ ਕਹਿੰਦੇ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਮੈਨੂੰ ਉਹ ਤਾਰੇਗਾ ਨਾ ਜੋ ਆਪ ਮੁਕਤ ਹੈ। ਜਿਹੜਾ ਆਪ ਹੀ ਮੁਕਤ ਨਹੀਂ, ਦੂਜੇ ਨੂੰ ਕਿੱਥੋਂ ਮੁਕਤ ਕਰੇਗਾ ਜੀ? ਦੂਜੇ ਦੇ ਬੰਧਨ ਕਿੱਥੋਂ ਕੱਟੇ? ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਇਸ ਸਿਧਾਂਤ ਨੂੰ ਮੁੱਖ ਰੱਖ ਕੇ ਸਾਨੂੰ ਕਿਹਾ, ਨਾ ਤੂੰ ਪੱਥਰ ਪੂਜ, ਨਾ ਦਰਖਤ ਪੂਜ, ਨਾ ਸੱਪ ਪੂਜ, ਨਾ ਪਿੱਪਲ ਪੂਜ, ਨਾ ਗੁੱਗੇ ਪੂਜ, ਨਾ ਮੜ੍ਹੀਆਂ ਪੂਜ, ਨਾ ਭੂਤ ਪ੍ਰੇਤ ਪੂਜ, ਨਾ ਤੂੰ ਕਿਸੇ ਦੇਵੀ ਦੇਵਤੇ ਕਾਲਪਨਿਕ ਨੂੰ ਪੂਜ, ਤੂੰ ਉਹਦੀ ਪੂਜਾ ਕਰ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਪਰਮੇਸ਼ਰ ਨੂੰ ਪੂਜ ਲੈ, ਉਹਦਾ ਰੂਪ ਹੋ ਜਾਏਗਾ, ਜਨਮ ਮਰਨ ਕੱਟਿਆ ਜਾਏਗਾ, ਤੇਰਾ ਜੀਵਨ ਸਫਲ ਹੋ ਜਾਏਗਾ। ਉਸ ਸਿਧਾਂਤ ਦੇ ਦੁਆਲੇ ਇਹ ਸ਼ਬਦ ਘੁੰਮਦਾ ਹੈ। ਝੂਠ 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 ਆਨ ਸਭ ਸੇ। ਮੈਂ ਜ਼ੋਰ ਤਾਂ ਦੇ ਰਿਹਾ ਬਾਰ-ਬਾਰ ਕਿ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਕਿਰਤ ਦੀ ਉਪਾਸਨਾ ਬਣੀ ਹੋਈ ਹੈ। ਉਹ ਜਿਹੜਾ ਭਰਮ ਹੁੰਦਾ ਤੇ ਭਰਮ ਹੀ ਹੈ, ਖੈਰ ਭਰਮ ਕਾਰਨ ਬੰਦਾ ਝੂਠ ਨੂੰ ਸੱਚ ਮੰਨ ਲੈਂਦਾ ਹੈ। ਝੂਠ ਬਾਤ ਸੱਚ ਕਰ ਜਾਤੀ, ਸੱਤ ਹੋਵਨ ਮਨ ਲੱਗੈ ਨਾ ਰਾਤੀ। ਗੁਰੂ ਕਿਰਪਾ ਕਰਨ ਉਹ ਜਿਹੜਾ ਭਰਮ ਹੈ ਸਾਡੇ ਮਨ ਚੋਂ ਨਿਕਲ ਜਾਏ। ਹੁਣ ਕਹਿੰਦੇ ਫਿਰ ਪੁੱਛਦਾ ਬੰਦਾ ਵੀ ਮਹਾਰਾਜ ਸੱਤ ਕੀ ਹੈ? ਸੱਤ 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 ਗੁਰਦੇਵ। ਸੁਖਮਨੀ ਸਾਹਿਬ 'ਚ ਲਿਖਿਆ ਸੱਤ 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 ਪ੍ਰਭ ਸੁਆਮੀ। ਮੂਲ ਮੰਤਰ ਦੇ ਆਰੰਭ ਚ ਆ ਗਿਆ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਹਿੰਦੇ ਤੂੰ ਵੀ ਸੱਚ ਹੈ ਕਿਉਂਕਿ ਤੂੰ ਉਹਦੀ ਅੰਸ਼ ਹੈ। ਤੇਰਾ ਪਿਓ ਸੱਚ ਹੈ, ਫਿਰ ਪੁੱਤਰਾ ਤੂੰ ਝੂਠ ਮਗਰ ਕਿਉਂ ਤੁਰਿਆ? ਰਾਜੇ ਦਾ ਪੁੱਤਰ ਰਾਜਕੁਮਾਰ ਹੁੰਦਾ ਹੈ, ਰਾਜਕੁਮਾਰ। ਜਿਵੇਂ ਦਸਮ ਪਾਤਸ਼ਾਹ ਦੇ ਸਪੁੱਤਰਾਂ ਨੂੰ ਜਾਂ ਗੁਰੂ ਸਾਹਿਬ ਜੀ ਦੇ ਸਾਰੇ ਸਪੁੱਤਰਾਂ ਨੂੰ ਸਤਿਕਾਰ ਵਜੋਂ ਆਪਾਂ ਸਾਹਿਬਜ਼ਾਦੇ ਸ਼ਬਦ ਹੀ ਵਰਤਦੇ ਹਾਂ। ਪਰ ਚਲੋ ਦਸਵੇਂ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਦਾ ਸਤਿਕਾਰ ਜ਼ਿਆਦਾ ਹੋਇਆ। ਦਸੋਂ ਪਾਤਸ਼ਾਹੀਆਂ ਦੇ ਕੁੱਲ ਮਿਲਾ ਕੇ ਟੋਟਲ 22 ਪੁੱਤਰ ਹਨ, 22 ਸਾਹਿਬਜ਼ਾਦੇ ਦਸੋਂ ਪਾਤਸ਼ਾਹੀਆਂ ਦੇ। ਸਭ ਤੋਂ ਵਧੀਕ ਜਿਹੜਾ ਸਤਿਕਾਰ ਮਿਲਿਆ ਉਹ ਸਾਹਿਬਜ਼ਾਦਿਆਂ ਦੇ ਰੂਪ 'ਚ ਦਸਮ ਪਾਤਸ਼ਾਹ ਨੂੰ ਮਿਲਿਆ। ਪਰ ਆਪਾਂ ਵੀ ਜੇ ਗੁਰੂ ਦੇ ਪੁੱਤਰ ਹਾਂ, ਜੇ ਅਸੀਂ ਗੁਰੂ ਵਰਗੇ ਬਣਨ ਦੀ ਕੋਸ਼ਿਸ਼ ਕਰੀਏ, ਜਾਂ ਅਸੀਂ ਗੁਰੂ ਸਾਹਿਬ ਦੇ ਪਦ ਚਿੰਨ੍ਹਾਂ ਤੇ ਮਾਰਗ ਤੇ ਚੱਲਾਂਗੇ, ਤਾਂ ਗੁਰੂ ਕਹਿੰਦੇ ਨੇ ਤੂੰ ਵੀ ਫਿਰ ਮੇਰਾ ਪੁੱਤਰ ਤੇ ਮੇਰਾ ਸਾਹਿਬਜ਼ਾਦਾ ਹੈ। ਹੁਣ ਰਾਜੇ ਦਾ ਪੁੱਤਰ ਹੋਵੇ ਰਾਜਕੁਮਾਰ, ਪਰ ਗਲੀਆਂ ਬਾਜ਼ਾਰਾਂ ਦੇ ਵਿੱਚ ਹੱਥ ਅੱਡ ਕੇ ਲੋਕਾਂ ਤੋਂ ਭੀਖ ਮੰਗਦਾ ਫਿਰੇ, ਤੇ ਦੁਨੀਆ ਕਹੇਗੀ ਤੇ ਮੂਰਖ ਹੈ, ਕਮਲ ਹੈ, ਤੂੰ ਰਾਜਕੁਮਾਰ ਦਾ ਪੁੱਤਰ ਹੈ, ਬਾਦਸ਼ਾਹ ਦਾ ਪੁੱਤਰ ਹੈ, ਪਰ ਤੂੰ ਕਿੱਥੇ ਠੋਕਰਾਂ ਖਾਂਦਾ ਫਿਰਦਾ ਹੈ, ਤੂੰ ਕਿਉਂ ਮੰਗਦਾ ਫਿਰਦਾ ਹੈ, ਤੂੰ ਤੇ ਭਾਈ ਖਜ਼ਾਨੇ ਦਾ ਮਾਲਕ ਹੈ। ਇਸ ਦਾ ਅਰਥ ਹੈ ਪੁੱਤਰ ਭੁੱਲ ਗਿਆ, ਪੁੱਤਰ ਭਰਮ ਚ ਆ ਗਿਆ। ਭਰਮ ਸਾਨੂੰ ਭੁਲਾ ਦਿੰਦਾ, ਭਰਮੇ ਭੁੱਲਾ ਦੈ ਦਿਸਤਾਵੈ। ਗੁਰੂ ਕਿਰਪਾ ਕਰਨ ਭਰਮ ਸਾਡਾ ਨਿਕਲੇ।